ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਕਾਫੀ ਦੇਰ ਬਾਅਦ ਵੀਡੀਓ ਪਾ ਰਹੇ ਹਾਂ। ਇਹ ਸਵਾਨਾ ਕੰਪਨੀ ਜਿਹਦਾ ਆਪਾਂ ਲਾਸਟ ਈਅਰ ਝੋਨਾ ਲਾਇਆ ਸੀ ਪਝੱਤਰ ਜ਼ੀਰੋ ਇੱਕ, ਉਹ ਆਪਣੇ ਖੇਤ 'ਚ ਟਰਾਇਲ ਕਰ ਰਹੇ ਹੈਗੇ ਆ SAVA ਇੱਕ ਸੌ ਚੌਂਤੀ ਦਾ ਡੀ ਐਸ ਆਰ। ਇਹ ਦੋ ਏਕੜ ਉਹਨਾਂ ਨੇ ਡੀ ਐਸ ਆਰ ਕਰਵਾਇਆ ਅਤੇ ਪਰਲੇ ਪਾਸੇ ਇੱਕ ਏਕੜ ਜਿਹੜਾ ਹੈਗਾ ਉਹ ਕੱਦੂ ਕਰਕੇ ਲਾਵਾਂਗੇ। ਇਹ ਦੋ ਏਕੜ ਦੇ ਵਿੱਚੋਂ ਇੱਕ ਏਕੜ ਜਿਹੜਾ ਉਹ ਇਹ ਹੈ ਪਰਲਾ, ਇਹਦੇ ਵਿੱਚ ਜਿਹੜਾ ਹੈਗਾ ਉਹ ਫੁੱਲ ਪੇ ਜਿਹੜੀ ਟੈਕਨੋਲੋਜੀ ਉਹਨਾਂ ਦੀ ਆਉਂਦੀ ਹੈ ਵੀ ਜਿਹਦੇ ਨਾਲ ਦਵਾਈ ਆਉਂਦੀ ਹੈ। ਉਹ ਝੋਨਾ ਬੀਜ ਕੇ ਆਪਾਂ ਹੋਰ ਕੁਛ ਨਹੀਂ ਕਰਨਾ, ਬਸ ਛੱਡ ਦੇਣਾ। ਵੀਹ ਦਿਨ ਬਾਅਦ ਸਪਰੇਅ ਕਰਨੀ ਹੈ, ਉਸ ਤੋਂ ਬਾਅਦ ਚਾਲੀ ਦਿਨ 'ਤੇ ਸਪਰੇਅ ਕਰਨੀ ਹੈ, ਤਾਂ ਸਿਰਫ ਝੋਨਾ ਝੋਨਾ ਰਹਿ ਜਾਊਗਾ, ਬਾਕੀ ਸਾਰਾ ਕੁਛ ਜਿਹੜਾ ਹੈਗਾ ਉਹ ਮਾਰ ਦੂਗੀ। ਜਿਹੜਾ ਇਹ ਕਿੱਲਾ ਹੈਗਾ ਇੱਕ, ਇਹਦੇ ਵਿੱਚ ਉਹ ਕਹਿੰਦੇ ਵੀ ਤੁਸੀਂ ਆਪਦੇ ਟਰਡੀਸ਼ਨਲ ਤਰੀਕੇ ਨਾਲ ਜਿਵੇਂ ਵੀ ਸਿੱਧੀ ਬਿਜਾਈ ਦੇ ਵਿੱਚ ਕੱਖ ਤੁਸੀਂ ਮਾਰ ਸਕਦੇ ਹੋ, ਉਵੇਂ ਤੁਸੀਂ ਇਹ ਹੈਗੇ ਆ ਮਾਰਨੇ ਆ। ਜਿਵੇਂ ਆਪਾਂ ਅੱਜ ਸਪਰੇਅ ਕਰ ਰਹੇ ਹਾਂ ਪੈਂਡੀਮੈਥਾਲੀਨ, ਇੱਕ ਕਿੱਲੇ ਦੇ ਵਿੱਚ ਇੱਕ ਲੀਟਰ ਤੇ ਇੱਕ ਸਾਥੀ। ਉਸ ਤੋਂ ਬਾਅਦ ਫਿਰ ਆਪਾਂ ਇਹਦੇ 'ਤੇ ਦੇਖਾਂਗੇ ਅੱਗੇ ਕੀ ਕੀ ਹੁੰਦਾ। ਤੁਸੀਂ ਵੀ ਆਪਦੀ ਰਾਏ ਜ਼ਰੂਰ ਦਿਓ ਵੀ ਜਿਹੜਾ ਇਹ ਇੱਕ ਏਕੜ ਹੈਗਾ ਆਪਾਂ ਇਹ ਆਪ ਕਰਨਾ ਹੈਗਾ, ਇਹਦੇ ਵਿੱਚ ਆਪਾਂ ਕਿਵੇਂ ਕੱਖਾਂ ਦਾ ਕੰਟਰੋਲ ਜਿਹੜਾ ਉਹ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਮੇਰੇ ਹਿਸਾਬ ਨਾਲ ਵੀ ਪਹਿਲਾਂ ਹੁਣ ਪੈਂਡੀਮੈਥ ਕੱਲ੍ਹ ਪਾਣੀ ਲਾਇਆ ਸੀ ਇਹਨੂੰ, ਅੱਜ ਪੈਂਡੀਮੈਥਾਲੀਨ ਅਤੇ ਸਾਥੀ ਦੀ ਸਪਰੇਅ ਹੋ ਜੂਗੀ। ਫਿਰ ਜਦੋਂ ਵੀਹ ਕੁ ਦਿਨ ਨੂੰ ਪਾਣੀ ਥੋੜ੍ਹਾ ਬਹੁਤ ਖੜ੍ਹਨ ਲੱਗ ਗਿਆ, ਝੋਨੇ ਦੀ ਜਰਮੀਨੇਸ਼ਨ ਹੋ ਗਈ, ਤਾਂ ਫਿਰ ਆਪਾਂ ਇਹਦੇ ਉੱਤੇ ਇਹਦੇ ਵਿੱਚ ਪਾਵਾਂਗੇ ਪ੍ਰਟੀਲਾ ਕਲੋਰ, ਰਿਫਟ ਪਲੱਸ ਆਉਂਦੀ ਜਿਹੜੀ। ਅਤੇ ਉਸ ਤੋਂ ਬਾਅਦ ਫਿਰ ਜੇ ਫਿਰ ਵੀ ਕੋਈ ਨਦੀਰ ਉੱਗ ਰਿਹਾ ਹੋਇਆ ਤਾਂ ਉਹ ਨੋਮਨੀ ਗੋਲਡ ਦੇ ਨਾਲ ਜਿਹੜਾ ਹੈਗਾ ਉਹ ਮਰ ਜੂਗਾ, ਜਾਂ ਹੋਰ ਵੀ ਦਵਾਈਆਂ ਆਉਂਦੀਆਂ ਹੈਗੀਆਂ। ਤਾਂ ਤੁਹਾਨੂੰ ਨਾਲ ਨਾਲ ਦੱਸਦੇ ਰਵਾਂਗੇ ਕੀ ਕੀ ਸਿਸਟਮ ਹੈਗਾ। ਇਹ ਜਿਹੜੀ ਆਪਾਂ ਝੋਨੇ ਦੀ ਬਿਜਾਈ ਕਰਾਈ ਹੈਗੀ ਹੈ, ਇਹ ਬੀ ਬੀ ਸੀ ਐਗਰੋ ਵਾਲਿਆਂ ਦੀ ਮਸ਼ੀਨ ਜਿਹੜੀ ਹੈਗੀ ਆ ਉਹ ਸਟੈਪ ਵਾਈਜ਼ ਬੀਜਦੀ ਹੈ, ਉਹਦੇ ਨਾਲ ਕਰਾਈ ਹੈ। ਸੱਤ ਕਿੱਲੋ ਪਰ ਏਕੜ ਦੇ ਹਿਸਾਬ ਨਾਲ ਇਹ 'ਚ ਬੀਜ ਪਿਆ ਹੈਗਾ। ਜਿਹੜਾ ਤਾਂ ਉਹ ਫੁੱਲ ਪੇਜ ਟੈਕਨੋਲੋਜੀ ਆ, ਉਹ ਤਾਂ ਬੀਜ ਹੁੰਦਾ ਟਰੀਟਡ, ਬਹੁਤ ਵਧੀਆ ਕੁਆਲਿਟੀ ਦਾ, ਅਤੇ ਜਿਹੜਾ ਦੂਜਾ ਹੈਗਾ ਇਹ ਸਿੰਪਲ ਹੀ ਹੁੰਦਾ ਹੈ। ਝੋਨੇ ਦੀ ਵਰਾਇਟੀ ਹੈਗੀ ਹੈ SAVA ਇੱਕ ਸੌ ਚੌਂਤੀ, ਹਾਈਬ੍ਰਿਡ ਹੈਗੀ ਹੈ ਵਰਾਇਟੀ ਇਹ। ਅਤੇ ਦੇਖਦੇ ਹਾਂ ਕੀ ਬਣਦਾ, ਜੋ ਵੀ ਜਿਵੇਂ ਵੀ ਹੋਊਗਾ ਸਾਰਾ ਤੁਹਾਨੂੰ ਵੀਡੀਓ ਦੇ ਜ਼ਰੀਏ ਨਾਲ ਦੀ ਨਾਲ ਮੈਂ ਦੱਸੀ ਜਾਊਂਗਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।